ਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅੱਜ ਆਪਾਂ ਦੇਖੋ ਤੁਸੀਂ ਕਿੱਥੇ ਖੜੇ ਆ। ਇਹ ਇੱਕ ਜੰਗਲ ਜਿਹਾ ਬਣਿਆ ਪਿਆ ਹੈ। ਪ੍ਰਕਿਰਤੀ ਆਪਾਂ ਨੂੰ ਕੀ ਕੁਛ ਦਿੰਦੀ ਹੈ, ਕੁਦਰਤ ਆਪਾਂ ਨੂੰ ਕੀ ਕੁਛ ਦਿੰਦੀ ਹੈ, ਇਸ ਨੂੰ ਆਪਾਂ ਦਿਖਾ ਰਹੇ ਹਾਂ ਵੀ ਜੇ ਆਪਾਂ ਕੁਦਰਤ ਨਾਲ ਛੇੜਛਾੜ ਨਾ ਕਰੀਏ, ਆਪਾਂ ਨੂੰ ਥੋੜ੍ਹੀ ਜਿਹੀ ਜਗ੍ਹਾ 'ਚ ਕੀ ਕੁਛ ਦੇ ਦਿੰਦੀ ਹੈ। ਆਪਾਂ ਮੈਂ ਤੁਹਾਨੂੰ ਇੱਥੇ ਦਿਖਾਊਂਗਾ, ਤੁਸੀਂ ਇਹ ਦੇਖ ਸਕਦੇ ਹੋ, ਬਹੁਤ ਵੀਰ ਇਸ ਦਾ ਨਾਂ ਜਾਣਦੇ ਹੋਣਗੇ, ਇਹ ਤੁਸੀਂ ਦੱਸ ਸਕਦੇ ਹੋ। ਇਹ ਹੈਗਾ ਜੀ ਰਿੰਡ ਦਾ ਪੌਦਾ। ਦੇਖੋ, ਅੱਗੇ ਘਰ ਦੇ ਵਿੱਚ ਜਿਹੜੀਆਂ ਆਪਣੇ ਮਾਈਆਂ ਸੀਗੀਆਂ, ਉਹ ਇਹਦੇ ਨਾਲ ਆਪਾਂ ਨੂੰ ਸਾਬਣ ਬਣਾ ਕੇ ਨਵਾਇਆ ਕਰਦੀਆਂ ਸੀਗੀਆਂ ਅਤੇ ਨਾਲੇ ਆਪਣੇ ਕੱਪੜੇ ਵਗੈਰਾ ਸਾਫ਼ ਕਰਦੀਆਂ ਸੀਗੀਆਂ। ਤੁਸੀਂ ਲਾ ਲਓ ਵੀ ਹਰ ਇੱਕ ਜੋ ਵੀ ਪੌਦਾ ਧਰਤੀ 'ਤੇ ਪਰਮਾਤਮਾ ਨੇ ਬੀਜ ਬੀਜਿਆ, ਜੋ ਆਇਆ ਆਪਣੇ, ਜੋ ਉੱਗਿਆ, ਉਹ ਹਰ ਇੱਕ ਇਨਸਾਨ ਦੇ ਕਿਸੇ ਨਾ ਕਿਸੇ ਕੰਮ ਆਇਆ। ਆਪਾਂ ਪਰ ਇਸ ਦਾ ਖਿਆਲ ਨਹੀਂ ਕਰਦੇ, ਆਪਾਂ ਇਹਨੂੰ ਅਣਦੇਖਿਆ ਕਰਦੇ ਹਾਂ। ਹੁਣ ਤੁਹਾਨੂੰ ਮੈਂ ਦਿਖਾਉਣਾ ਜੀ, ਆਹ ਦੇਖੋ, ਇਹ ਪੌਦਾ ਬਹੁਤ ਵੀਰਾਂ ਨੇ ਦੇਖਿਆ ਹੋਊ। ਇਹ ਹੈਗਾ ਅਸਬਗੰਧਾ ਦਾ ਪੌਦਾ ਜੀ। ਤੁਸੀਂ ਲਾ ਲਓ ਵੀ ਕਿੰਨੀਆਂ ਭਿਆਨਕ ਤੋਂ ਭਿਆਨਕ ਬਿਮਾਰੀਆਂ ਦਾ ਹੱਲ ਅਸਬਗੰਧਾ ਤੋਂ ਹੁੰਦਾ ਹੈ। ਉਸ ਤੋਂ ਬਾਅਦ ਇੱਥੇ ਤੁਸੀਂ ਹੋਰ ਦੇਖੋਗੇ, ਅੱਧੇ ਪੌਦਿਆਂ ਦਾ ਮੈਨੂੰ ਨਾਂ ਤੱਕ ਨਹੀਂ ਪਤਾ ਜੀ ਇੱਥੇ, ਜੋ ਪੌਦੇ ਇੰਨੀ ਕੁ ਜਗ੍ਹਾ ਦੇ ਵਿੱਚ ਹੋਏ ਪਏ ਨੇ। ਹੁਣ ਤੁਸੀਂ ਲਾਓਗੇ, ਇਹ ਦੇਖੋ ਪੌਦਾ, ਇਹ ਕਮੈਂਟਾਂ ਦੇ ਵਿੱਚ ਹੀ ਵੀਰ ਦੱਸ ਸਕਦੇ ਨੇ ਵੀ ਇਹ ਪੌਦਾ ਕਿਹੜਾ ਹੈ। ਅਤੇ ਇਹ ਦੇਖੋ ਜੀ, ਪੁੱਠ ਕੰਡਾ ਆ ਗਿਆ। ਇਹ ਪੁੱਠੇ ਕੰਡੇ ਨੇ ਇਹਦੇ। ਇਹ ਪੁੱਠੇ ਕੰਡੇ ਜਦੋਂ ਤੁਸੀਂ ਇਹਦੇ ਕੱਪੜਿਆਂ ਵਗੈਰਾ ਨਾਲ ਲੱਗਦੇ ਨੇ, ਇਸ ਤਰ੍ਹਾਂ ਕਰਕੇ ਖੁੱਭ ਵੀ ਜਾਂਦਾ ਇਹ। ਅਤੇ ਇਸ ਦੇ ਨਾਲ ਪੁੱਠ ਕੰਡੇ ਨੂੰ ਤੁਸੀਂ ਤਵੇ 'ਤੇ ਸਾੜ ਕੇ ਇੱਕ ਦਵਾਈ ਬਣਾ ਸਕਦੇ ਹੋ ਖੰਘ ਵਾਸਤੇ। ਇਹਨੂੰ ਜਮਾਂ ਭੁੰਨ ਕੇ, ਇਹਦੀ ਕਾਲਸ ਜਦੋਂ ਜਮਾਂ ਐਨ ਕਾਲਸ ਬਣ ਗਈ, ਇਹਨੂੰ ਪੀਸ ਲਓ। ਪੀਸ ਕੇ ਇਸ ਦੇ ਤੁਸੀਂ ਜਦ ਕਿਸੇ ਨੂੰ ਖਾਂਸੀ ਹੈ ਤਾਂ ਤੁਸੀਂ ਸ਼ਹਿਦ ਦੇ ਵਿੱਚ ਪਾ ਕੇ ਇਸ ਨੂੰ ਖਿਲਾਓਗੇ, ਬੱਚਾ ਬੇਸ਼ੱਕ ਬਜ਼ੁਰਗ ਹੈ, ਕੋਈ ਹੈ, ਇਹਨੂੰ ਲੈ ਸਕਦਾ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਤਾਂ ਤੁਸੀਂ ਇਸ ਨੂੰ ਦੇ ਸਕਦੇ ਹੋ, ਉਹਦੀ ਖਾਂਸੀ, ਬਲਗਮ ਵਗੈਰਾ ਸਭ ਖਤਮ ਨਾਲ ਦੀ ਨਾਲ। ਹੁਣ ਤੁਸੀਂ ਦੇਖੋਗੇ, ਹੁਣ ਇੱਥੇ ਇਹ ਆ ਗਿਆ ਜੀ ਆਪਣੇ ਨਿਹੰਗ ਸਿੰਘ ਫੌਜਾਂ ਦਾ ਪੌਦਾ ਆ ਗਿਆ, ਜਿਵੇਂ ਆਪਾਂ ਸੁੱਖਾ ਕਹਿ ਦਿੰਦੇ ਹਾਂ, ਸੁੱਖਾ ਆ ਗਿਆ ਇਹ। ਇਹ ਦੇਖੋ, ਇੱਕ ਛੋਟੀ ਜਿਹੀ ਜਗ੍ਹਾ ਦੇ ਵਿੱਚ, ਥੋੜ੍ਹੀ ਜਿਹੀ ਜਗ੍ਹਾ ਦੇ ਵਿੱਚ ਕੀ ਕੁਛ ਹੈਗਾ। ਇਹ ਦੇਖੋ ਜੀ, ਇਹ ਕੀ ਹੈ? ਇਹ ਕਿੱਡਾ ਪੌਦਾ ਹੋ ਚੁੱਕਿਆ ਹੈ।
ਅੱਧੀਆਂ ਚੀਜ਼ਾਂ ਦਾ ਮੈਨੂੰ ਹਜੇ ਤੱਕ ਹਿਸਾਬ ਨਹੀਂ ਆਇਆ ਹੈਗਾ ਇੱਥੇ ਵੀ ਕੀ ਕੁਛ ਹੋਇਆ ਪਿਆ। ਇਹ ਦੇਖੋ ਅੱਕ ਆ ਗਿਆ ਆਪਣਾ ਦੇਸੀ ਅੱਕ। ਇਹਦੇ ਹਜ਼ਾਰਾਂ ਹੀ ਗੁਣ ਨੇ ਗੋਡਿਆਂ ਵਾਸਤੇ। ਇਹਨੂੰ ਤੇਲ ਦੇ ਵਿੱਚ ਤੇਲ ਲਾ ਕੇ ਇਹਦੇ ਪੱਤੇ ਦੇ ਉੱਤੇ ਤਵੇ 'ਤੇ ਮਾੜਾ ਜਿਹਾ ਸੇਕ ਲਵਾ ਕੇ ਤੇਲ ਲਾਓ ਸਰ੍ਹੋਂ ਦਾ ਅਤੇ ਇਹਨੂੰ ਗੋਡੇ 'ਤੇ ਬੰਨੋ, ਕਿਸੇ ਜੋੜ 'ਤੇ ਬੰਨੋ, ਤੁਹਾਡਾ ਦਰਦ ਗਾਇਬ। ਪੱਤੇ ਨੂੰ ਕਿਸੇ ਬੂਟ ਦੇ ਵਿੱਚ ਪਾ ਕੇ ਸਫ਼ਰ ਕਰੋ ਤਾਂ ਤੁਹਾਨੂੰ ਘੇਰ ਵਗੈਰਾ ਕੋਈ ਵੀ ਇਸ ਤਰ੍ਹਾਂ ਦੀ ਪ੍ਰੋਬਲਮ, ਉਲਟੀਆਂ ਵਗੈਰਾ ਨਹੀਂ ਆਉਣਗੀਆਂ। ਜੇ ਕੋਈ ਚੜ੍ਹਾਈ ਵਗੈਰਾ 'ਤੇ ਆਪਾਂ ਜਦੋਂ ਗੱਡੀ ਚੜ੍ਹਦੀ ਹੈ, ਬਹੁਤ ਲੋਕਾਂ ਨੂੰ ਘੇਰ ਵਗੈਰਾ ਚੜ੍ਹਦੀ ਹੈ, ਦਿਮਾਗ ਚਕਰਾਉਣ ਲੱਗ ਜਾਂਦਾ। ਇਹਦੇ ਨਾਲ ਇਹ ਚੀਜ਼ਾਂ ਦਾ ਫਾਇਦਾ ਹੁੰਦਾ ਜੀ, ਠੀਕ ਹੈ ਨਾ। ਇਸ ਨੂੰ ਅਸ਼ਵਗੰਧਾ ਮੈਂ ਦਿਖਾਈ ਦਿੱਤਾ ਸੀਗਾ ਅਤੇ ਇਹ ਦੇਖੋ, ਇਹਦੇ ਬਾਰੇ ਨਹੀਂ ਹਜੇ ਫਿਲਹਾਲ ਮੈਨੂੰ ਨੌਲੇਜ ਵੀ ਇਹ ਕੀ ਹੈ। ਮੈਂ ਤੁਹਾਨੂੰ ਦੇਖੋ ਤੁਸੀਂ ਜੰਗਲ ਬਣਿਆ ਪਿਆ, ਥੋੜ੍ਹੀ ਜਿਹੀ ਜਗ੍ਹਾ ਦੇ ਵਿੱਚ ਕੀ ਕੁਛ ਕੁਦਰਤ ਨੇ ਭਰਿਆ ਪਿਆ। ਪਰ ਆਪਾਂ ਕਹਿੰਦੇ ਹਾਂ ਵੀ ਤੁਸੀਂ ਇਹ ਦੇਖੋ, ਇਹ ਵੀ ਰਿੰਡਾ, ਇਹ ਆਪਣਾ ਧਤੂਰਾ ਆ ਗਿਆ ਜੀ। ਇਹ ਦੇਖੋ ਧਤੂਰੇ ਦੇ ਬੀਜ, ਇਹ ਧਤੂਰਾ, ਧਤੂਰੇ ਦੇ ਬੀਜ ਆ ਗਏ ਜੀ। ਦੇਖੋ ਧਤੂਰਾ ਵੀ ਬਹੁਤ ਦਵਾਈਆਂ ਦੇ ਵਿੱਚ ਪਾਇਆ ਜਾਂਦਾ। ਊਂ ਵੈਸੇ ਇਹ ਜ਼ਹਿਰੀਲਾ ਹੁੰਦਾ, ਪਰ ਇਹ ਦਵਾਈਆਂ ਦੇ ਵਿੱਚ ਬਹੁਤ ਦੇ ਵਿੱਚ ਇਸਤੇਮਾਲ ਕਰਿਆ ਜਾਂਦਾ ਇਹਦਾ। ਯਾਨੀ ਜਿਹਨੂੰ ਸਹੀ ਜਾਣਕਾਰੀ ਹੈ ਉਹੀ ਇਸ ਨੂੰ ਕੰਮ ਦੇ ਵਿੱਚ ਲੈ ਸਕਦਾ, ਅਦਰਵਾਈਜ਼ ਨਹੀਂ। ਯਾਨੀ ਮੈਂ ਤੁਹਾਨੂੰ ਕਿੰਨਾ ਕੁਛ ਦਿਖਾ ਰਿਹਾ ਹੈ ਨਾ, ਕਿੱਥੇ ਕਿੱਥੇ ਕੀ ਕੁਛ ਪਿਆ। ਤੁਸੀਂ ਲਾ ਲਓ ਵੀ ਇੰਨੀ ਕੁ ਜਗ੍ਹਾ 'ਚ ਛੇੜਛਾੜ ਨਹੀਂ ਹੋਈ ਬਸ ਇੱਥੇ ਜਿਹੜੀ ਗੱਲ ਹੈ, ਜਿੱਥੇ ਛੇੜਛਾੜ ਨਾ ਹੋਵੇ ਉੱਥੇ ਕੁਦਰਤ ਆਪਣੇ ਆਪ ਜਨਮ ਲੈਂਦੀ ਆ। ਤੁਸੀਂ ਲਾਓ ਵੀ ਇੱਥੇ ਕੀ ਕਈ ਤਰ੍ਹਾਂ ਦੀਆਂ ਆਈਆਂ ਜਿਹੀਆਂ ਬੇਲਾਂ ਵੀ ਹੈਗੀਆਂ ਨੇ ਜਿਨ੍ਹਾਂ ਦਾ ਆਪਾਂ ਨੂੰ ਪਤਾ ਨਹੀਂ ਹੈਗਾ ਵੀ ਕਿਸ ਚੀਜ਼ ਦੀ ਬੇਲ ਹੈ, ਹੈ ਨਾ। ਕਈ ਪੌਦੇ ਇਸ ਤਰ੍ਹਾਂ ਦੇ ਉੱਗੇ ਪਏ ਨੇ, ਉਹਨਾਂ ਦਾ ਨਹੀਂ ਆਪਾਂ ਨੂੰ ਪਤਾ। ਤੁਸੀਂ ਇਹ ਲਾ ਲਓ ਵੀ ਪੌਦਾ ਵੀ ਆਮ ਹੀ ਆਪਣੇ ਮਿਲ ਜਾਂਦਾ, ਪਰ ਇਹ ਬਹੁਤ ਬੇਸ਼ਕੀਮਤੀ ਪੌਦੇ ਨੇ ਜਿਨ੍ਹਾਂ ਦੀ ਕੋਈ ਕੀਮਤ ਨਹੀਂ ਹੈਗੀ। ਦੇਖੋ ਧਤੂਰਾ ਤਾਂ ਹੋ ਹੀ ਬਹੁਤ ਰਿਹਾ ਹੈ। ਧਤੂਰੇ ਦੇ ਇੱਦਾਂ ਦੇ ਫੁੱਲ ਹੁੰਦੇ ਆ ਜੀ। ਪਹਿਲਾਂ ਇਸ ਤਰ੍ਹਾਂ ਦਾ ਫਲ ਹੁੰਦਾ, ਜਾਣੀ ਇਸ ਤਰ੍ਹਾਂ ਕਰਕੇ ਫਲ ਹੁੰਦਾ ਇਹ। ਉਸ ਤੋਂ ਬਾਅਦ ਇੱਥੇ ਫੁੱਲ ਆ ਜਾਂਦਾ। ਉਸ ਤੋਂ ਬਾਅਦ ਆ ਜਿਹੜੀ ਗੱਲ, ਇਹਦਾ ਇਸ ਤਰ੍ਹਾਂ ਕਰਕੇ ਫਲ ਬਣ ਜਾਂਦਾ ਕੰਡੇ ਵਾਲਾ।
ਕੁਦਰਤ ਨੇ ਬਹੁਤ ਕੁਛ ਦਿੱਤਾ ਹੈ ਇਨਸਾਨ ਨੂੰ, ਪਰ ਇਨਸਾਨ ਇਸ ਦੀ ਕਦਰ ਨਹੀਂ ਕਰਦਾ। ਮੈਂ ਸਾਰੇ ਵੀਰਾਂ ਨੂੰ ਇਹੀ ਕਹਿਣਾ, ਕੁਦਰਤ ਨਾਲ ਖਿਲਵਾੜ ਨਾ ਕਰੋ ਬਾਈ। ਜਿੱਥੇ ਵੀ ਤੁਹਾਨੂੰ ਕੋਈ ਪੌਦਾ ਹੈਗਾ, ਉਹਨੂੰ ਰਹਿਣ ਦਿਆ ਕਰੋ, ਉੱਥੋਂ ਜਗ੍ਹਾ ਛੱਡ ਦਿਆ ਕਰੋ, ਖਰਾਬ ਨਾ ਕਰੋ। ਇਹ ਆਪਣਾ ਵਿਰਸਾ ਵੀ ਹੈ ਅਤੇ ਆਪਣੀ ਇੱਕ ਦਵਾਈ ਵੀ ਹੈ, ਇਸ ਨੂੰ ਸਾਂਭ ਕੇ ਰੱਖੋ। ਸਾਰਿਆਂ ਦਾ ਧੰਨਵਾਦ ਜੀ।